ਬਜ਼ੁਰਗੋ, ਜੇ ਗੱਲ ਕਰੀਏ ਆਪਾਂ ਕਹਿੰਦੇ ਇਸ ਪਿੰਡ ਦੇ ਵਿੱਚ ਰਾਜੇ ਵੀ ਕਈ ਢੁੱਕੇ ਹੋਏ ਆ, ਕਈ ਰਾਜਿਆਂ ਨੇ ਵਿਆਹ ਕਰਾਏ ਸੀਗੇ।
ਹਾਂ ਵੀ ਰਾਜੇ।
ਕੀ ਉਹ ਕੀ ਇਤਿਹਾਸ ਕੀ ਸੀ, ਕਿਉਂ ਕਰਾਉਣਾ ਪੈ ਗਿਆ ਵਿਆਹ?
ਉਹ ਜੀ ਹੋਰ ਸੀ ਗੱਲ ਉਦੋਂ। ਉਦੋਂ ਜਿਹੜੇ ਆਪਾਂ ਕਹਿੰਦੇ ਕੋਲੇ ਆ ਦੇਖੋ, ਉਹ ਵੀ ਕੋਈ ਜਾਂ ਤਾਂ ਕੋਈ ਸਕੀਰੀ ਵਾਲਾ ਹੁੰਦਾ ਜਾਂ ਕੋਈ ਲੜਕੀ ਸੋਹਣੀ ਹੁੰਦੀ, ਸ਼ੈਲ ਹੁੰਦੀ। ਇਹ ਰੰਗ ਜਿਹੇ ਦੀਆਂ ਧੀਆਂ ਵੀ ਇੰਜ ਲਾਈਆਂ ਸੀ ਇਹਨੇ ਮੁਸਲਮਾਨ ਦੇ। ਲੜਕੀਆਂ ਲਿਆਂਦਾ। ਟੋਪੀਆਂ ਹੁੰਦੀਆਂ, ਸ਼ਿੰਗਾਰ ਲਾ ਕੇ ਜਾਂਦੀਆਂ ਕੁੜੀਆਂ। ਇਹ ਆਪਣੇ ਇੱਕ ਤਾਂ ਕਿਲ੍ਹੇ 'ਚ ਵੀ ਢੁੱਕਿਆ ਸੀ। ਇਹਨਾਂ ਕਿਲ੍ਹਾ ਜਿਹੜਾ ਆਪਣਾ ਕੱਚਾ ਸਾਡਾ ਕਿਲ੍ਹਾ ਸੀ ਉਹ। ਵੀ ਇੱਥੇ ਰਾਜੇ ਢੁੱਕਿਆ ਸੀ।
ਠੀਕ ਹੈ ਜੀ।
ਇਹਨਾਂ ਦੇ ਸਜਾਨੇ ਕੇ ਜਾਣੇ।
ਠੀਕ ਆ।
ਇਹ ਸਾਡੇ ਸੱਤ ਘਰ ਸੀ ਇੱਥੇ ਪਹਿਲਾਂ ਕਿਲ੍ਹੇ 'ਚ।
ਠੀਕ ਆ।
ਸਾਡਾ ਤੇ ਸਜਾਨੇ ਕਾ ਤੇ ਵਜ਼ੀਰੂ ਕਾ ਤੇ ਪੱਗੇ ਕਾ ਤੇ ਚੰਦੇ ਕਾ, ਭਾਰੇ ਕੇ ਵੱਜਦੇ ਸੀ ਉੱਧਰ।
ਭਾਰੇ ਕੇ, ਹਾਂ।
ਹਾਂ, ਇਹ ਘਰ ਸੀ ਸਾਰੇ ਥੋੜਿਆਂ ਦਾ, ਪੱਤੀਆਂ ਦਾ। ਵੀ ਇੱਥੇ ਫੇਰ ਅਸੀਂ ਰਾਜਾ ਦੇਖਿਆ ਵੀ ਇੱਥੇ ਬੋਲਾ ਸੰਗਰੂਰ ਵਾਲਾ ਆਇਆ, ਉਹ ਸਾਉਣ ਕੇ ਆਏ ਸੀ।
ਅੱਛਾ।
ਉਹ ਸਾਉਣ ਬੁੜ੍ਹੀ ਹੈ ਨਹੀਂ ਉਹਨਾਂ ਦੇ ਜਿਹੜੇ ਆਪਣਾ ਤਾਮਕੋਟੀਆਂ ਨੂੰ ਗਰੇਬ ਦਾ ਬੁੜ੍ਹੀ ਦੇਖਿਆ ਨਾ ਤਾਂ। ਉਹਨਾਂ ਦਾ ਬਾਬਾ ਸੀ ਉਹ ਸਾਉਣ।
ਅੱਛਾ।
ਹਾਂ, ਸਾਉਣ ਦੇ ਕੋਈ ਆਦਮੀ ਸੀ, ਦੋ ਵਿਆਹ ਸੀ ਸਾਉਣ ਦੇ। ਸਾਡੇ ਬਾਬਾ ਲੱਗਦਾ ਸੀ। ਤੇ ਮੇਰੇ ਵਾਲਦ ਸਾਹਿਬ ਵੀ ਉਹਦੇ ਸੀ ਉੱਧਰ।
ਅੱਛਾ।
ਹਾਂ, ਤੇ ਉਹ ਫਿਰ ਉਹ ਹੁਣ ਜ਼ਮੀਨ ਉਹਨਾਂ ਨੂੰ ਤਾਮਕੋਟੀਆਂ ਨੂੰ ਮਿਲ ਗਈ। ਨਜਲੂ ਰਹਿੰਦਾ ਲੈ ਕੇ, ਨਜਲੂ ਦੇਖਿਆ?
ਨਜਲੂ ਨੂੰ, ਹਾਂ, ਜਾਣਦਾ।
ਹਾਂ, ਨਜਲੂ ਬੁੜ੍ਹੀ ਲਿਆਈ ਸੀ ਇਹ ਤਾਂ ਉਹਦੇ ਪੇਕਿਆਂ ਤੋਂ, ਛੋਟੀ ਬੁੜ੍ਹੀ ਲਿਆਈ ਸੀ।
ਅੱਛਾ।
ਬਚਨੋਂ। ਹਾਂ, ਵੀ ਉਹਨਾਂ ਦੇ ਉਹ ਢੁੱਕਿਆ ਸੀ ਉਦੋਂ। ਆਪਣੇ ਆਹ ਤੁਹਾਡੇ ਘਰਾਂ ਕੋਲੇ ਹਾਥੀ ਸੇ, ਇੱਧਰ ਘੋੜੇ ਘਾੜੇ ਬੰਨ੍ਹੇ ਹੁੰਦੇ ਆ, ਨਿੰਜਾਂ ਆਹ ਤਾਂ ਊਈਂ ਪਏ ਹੁੰਦੇ ਵਾਹਣ।
ਉਦੋਂ ਖਾਲੀ ਸੀਗੀ ਜਗ੍ਹਾ।
ਆਹ ਵਾਹਣ ਸਾਰੇ ਵਹਿੰਦੇ। ਪਿੰਡ ਦਾ ਵੀ ਅੱਧਾ ਸੀ। ਅੱਧੇ ਤੋਂ ਵੀ ਘੱਟ ਸੀ।
ਮੇਰੀ ਸੁਰਤ 'ਚ ਵੀ ਪਿੰਡ ਤਾਂ ਬਹੁਤ ਛੋਟਾ ਸੀਗਾ।
ਕਿੰਨਾ ਫਰਕ ਪਿਆ।
ਕਿਉਂਕਿ ਸੂਏ ਤੋਂ ਉਰਾਂ ਪਰਾਂ ਕੁਛ ਵੀ ਨਹੀਂ ਸੀਗਾ, ਸੂਏ ਤੋਂ ਪਰਾਂ ਹੁਣ ਸਾਰਾ ਬਣਿਆ, ਕੁਛ ਨਹੀਂ ਸੀਗਾ।
ਕੋਈ ਨਾ ਕਲਾਰ ਕੱਪਾ ਕੁਛ ਨਹੀਂ ਉੱਧਰ, ਉਹ ਸਾਰੇ ਵਾਹਣ ਬੀਜਦੇ ਸੀ। ਇੱਕ ਤਾਂ ਜਿਹੜਾ ਕਾਲੂ ਬਾਣੀਆ ਹੁੰਦਾ, ਉਹ ਤਾਂ ਦੇਖਿਆ ਨਹੀਂ ਹੋਣਾ ਤੈਂ।
ਕਾਲੂ ਨਹੀਂ ਦੇਖਿਆ।
ਹੋਰ 30-35 ਘੰਟੇ ਸੇ ਪਾਣੀ ਦੇ ਵੀ ਉਹਦਾ ਹੁੰਦਾ। ਉਹ ਪਰੇ ਜਿੱਥੋਂ ਚਰਖੀਆਂ ਪਾੜਦੀਆਂ ਜਮਾ।
ਮੈਂ ਸੋਹਣੇ ਹੋਰੇ ਦੇਖਿਆ, ਸੋਹਣੇ ਤੋਂ ਪਹਿਲਾਂ ਇੱਕ ਉਹ ਸੀ ਮਦਨ ਕੇ, ਮਦਨ ਦੇਖਿਆ ਹੋਇਆ।
ਮਦਨ ਕਿਹੜੇ ਦਾ?
ਸ਼ੀਰੀਏ ਕੇ ਘਰਾਂ 'ਚ ਹੁੰਦਾ ਸੀ ਮਦਨ।
ਬਾਣੀਆ?
ਨਾਲ, ਹਾਂਜੀ, ਹਾਂਜੀ।
ਉਹ ਤਾਂ ਕਹਿੰਦੇ ਇਹਨਾਂ ਦਾ, ਹਾਂ। ਉਹ ਇਹਨਾਂ ਦੇ ਸੀ।
ਉਹਨਾਂ ਦੀ ਥੋੜ੍ਹੀ ਥੋੜ੍ਹੀ ਸੁਰਤ ਹੈਗੀ ਹੈ ਮੈਨੂੰ।
ਮਦਨ ਰਾਮੇਸ਼ਵਰ ਤੋਂ ਛੋਟਾ ਸੀ। ਹਾਂ।
ਮਤਲਬ ਫਿਰ ਉਦੋਂ ਇੱਥੇ ਫਿਰ ਕਈ ਰਾਜੇ ਵਿਆਹੇ ਆ, ਫਿਰ ਉਦੋਂ ਖੂਹ ਖਾਜੇ ਵੀ ਬਣਾਏ ਆ, ਮੈਂ ਸੁਣਿਆ ਪਿੰਡ ਦੇ ਵਿੱਚ, ਹਨਾ?
ਇਹ ਖੂਹ ਜੀ ਜਿਹੜਾ ਆਪਣਾ ਵੱਡਾ ਹੈ, ਪਹਿਲਾਂ ਉਹ ਖਾਰਾ ਖੂਹ ਸੀ ਪਰੇ।
ਅੱਛਾ।
ਉੱਧਰ। ਤੇ ਆਪਣਾ ਉਹ ਖਾਰਾ ਖੂਹ ਸੀ, ਉਹਦਾ ਪਾਣੀ ਖਾਰਾ ਨਿਕਲ ਗਿਆ। ਫਿਰ ਇਹ ਖੂਹ ਜਾਣੀ ਜਿਹੜਾ ਵੱਡਾ ਹੈ ਆਪਣਾ ਆਹ, ਇਹਦੇ ਸੱਤ ਬਿੱਡ ਸੀ।
ਹਾਂ, ਸੱਤ ਬਿੱਡਾ ਖੂਹ ਵੱਜਦਾ ਰਿਹਾ।
ਇਹ ਦੱਸਦੇ ਆਪਣੇ ਨੇਬ ਸੀ ਇੱਥੇ ਰਹਿੰਦੇ। ਉਹਨਾਂ ਦਾ ਤਕੜਾ ਕੰਮ ਸੀ, ਆਹਲੂਵਾਲੀਆ ਜਿਹਨੂੰ ਕਹਿੰਦੇ ਆਪਾਂ। ਉਹ ਆਹਲੂਵਾਲੀ ਵੀ ਕਹਿੰਦੇ ਉਹਨਾਂ, ਉਹ ਆਪਣੇ ਇੱਥੇ ਵੀ ਹੈਗੇ ਉਹ, ਆਪਣਾ ਉੱਤਾਂ ਵਾਲੀ ਵੀ ਹੈਗੇ ਉਹ, ਤਕੜੇ ਘਰ ਨੇ ਉਹਨਾਂ ਦੇ।
ਠੀਕ ਆ।
ਤੇ ਵੀ ਉਹਨਾਂ ਦਾ ਸੀ ਕੋਈ ਪ੍ਰਾਹੁਣਾ ਨੇਬਾਂ ਦਾ। ਵੀ ਉਹਦੀ ਜੁੱਤੀ ਨੂੰ ਸੀ, ਉਹ ਤਕੜਾ ਕੋਈ ਉਹਦਾ ਰਾਜੇ ਨਾਲ ਰੈਂਕ ਸੀ। ਵੀ ਫਿਰ ਉਹਨੇ ਪਾੜਤਾ ਪੱਟਿਆ ਪਿੰਡ ਨੇ, ਹੋਰ ਵੀ ਲਏ ਹੋਣਗੇ ਪੈਸੇ। ਜਿਹਨੇ ਮਹੂਰਤ ਉਹਨੇ ਕਰੀ ਸੀ।
ਖੂਹ ਬਣਾਉਣ ਦੀ?
ਵੱਡੇ ਆਪਣੇ ਵੱਡੇ ਖੂਹ ਦੀ। ਫਿਰ ਉਦੋਂ ਮਗਰ ਤਾਂ ਦੇਖ ਲਾ, ਫਿਰ ਆਪੋ ਆਪਣੇ ਪੱਤੀਆਂ 'ਚ ਆਹ ਖੂਹ ਲੱਗ ਗਿਆ ਜਮਾਲ ਕਾ, ਇਹ ਸਰਦਾਰ ਦੀ ਚ ਲੱਗਿਆ ਬਗਲਿਆਂ ਵਾਲੀ, ਆਹ ਬਗਲਿਆਂ ਵਾਲੇ ਸਰਦਾਰ ਦੀ ਜ਼ਮੀਨ ਹੈ ਜੀ ਆਪਾਂ ਬੈਠੇ।
ਅੱਛਾ, ਬਗਲਿਆਂ ਵਾਲੇ ਸਰਦਾਰ ਦੀ।
ਹਾਂ, ਆਹ ਇੱਥੇ।
ਸਮਝ ਗਿਆ ਮੈਂ।
ਹਾਂ, ਤੇ ਇਹ ਆਪਣਾ ਜਿਹੜੀ ਉਹ ਆਪਣਾ ਹਵੇਲੀ ਹੈ, ਜੰਬੂਕੇ ਰਹਿੰਦੇ ਨਾ, ਉਹਨੂੰ ਹਵੇਲੀ ਕਹਿੰਦੇ ਨੇ।
ਅੱਛਾ।
ਉਹਦਾ ਹਵੇਲੀ ਬਾੜ ਹੁੰਦਾ। ਇੱਥੇ ਇਹ ਵਗ ਰਹੇ ਸਰਦਾਰ ਸਿੰਘ ਵਗ ਗਏ ਪਟਿਆਲੇ। ਉਹ ਇੱਥੇ ਪਹਿਲਾਂ ਨਾਜ਼ਮ ਵੀ ਰਿਹਾ, ਉਹ ਕੈਦ ਕਰਦਾ ਸੀ ਆਪਣੇ। ਅਸੀਂ ਕੋਠੀਆਂ ਆਪ ਦੇਖੀਆਂ ਨੇ, ਕੋਠੜੀਆਂ ਕੱਚੀਆਂ।
ਗੁਰਦੁਆਰੇ ਕੋਲੇ ਜੀ?
ਹਾਂ, ਹਾਂ।
ਮੈਂ ਵੀ ਸੁਣਿਆ, ਉਹ ਕਹਿੰਦੇ ਉੱਥੇ ਕਹਿੰਦੇ 3 ਮਹੀਨੇ ਤੱਕ ਦੀ ਪਤਾ ਨਹੀਂ ਜੇਲ੍ਹ ਸੁਣਾ ਦਿੰਦੇ ਸੀਗੇ।
ਹਾਂ, ਹਾਂ, 5 ਮਹੀਨੇ, 6 ਮਹੀਨੇ ਜੇਲ੍ਹ ਕਰਦਾ ਉਹ। ਹਾਂ, ਉਹ ਦੇਖਿਆ, ਫਿਰ ਉਹਦੇ ਵਿੱਚ ਘੁਲਾੜੀ ਹੁੰਦੀ, ਉਦੋਂ ਬਾਅਦ ਰੌਲੇ ਵੇਲੇ ਵੀ।
ਉਹ ਕੀ ਸੀ ਉੱਥੇ, ਮਤਲਬ ਉਹਦੇ ਕੋਲੇ ਅਹੁਦਾ ਸੀਗਾ ਕੋਈ?
ਹਾਂ ਜੀ, ਉਹ ਸੀ ਕੋਈ, ਉਹ ਅੰਗਰੇਜ਼ਾਂ ਨੇ ਉਹਨੂੰ ਕੋਈ ਅਹੁਦਾ ਦਿੱਤਾ ਸੀ।
ਅਹੁਦਾ ਦਿੱਤਾ ਹੋਇਆ ਸੀ।
ਹਾਂ, ਕਹਿੰਦੇ ਨਾਜ਼ਮ ਸੀ, ਕਹਿੰਦੇ ਭਾਈ ਉਹ ਜੱਜ ਸੀ ਛੋਟਾ।
ਅੱਛਾ, ਉਹ 3 ਮਹੀਨੇ ਤੱਕ ਦੀ ਸਜ਼ਾ ਸੁਣਾ ਕੇ ਉੱਥੇ ਹੀ, ਅੱਛਾ, 6 ਮਹੀਨੇ ਦੀ ਉੱਥੇ ਹੀ ਫਿਰ?
ਹਾਂ, ਉੱਥੇ ਹੀ ਕੈਦ ਕਟਾਉਂਦਾ।
ਕੈਦ ਕਟਾ
ਹਾਂ, ਫਿਰ ਬੜੀ ਕਰ ਦਿੰਦੇ। ਕੱਚੀਆਂ ਕੋਠੜੀਆਂ ਦਾ ਮੰਨ ਕੇ ਕਰਾਂਗੇ ਨਹੀਂ, ਉਧਰੋਂ ਵਾਸਤੇ ਆਇਆ ਜਿਵੇਂ ਆਪਣਾ ਉਹ ਵਾਰ ਨਾ ਇੱਧਰ।
ਇਹ ਕਿੰਨੇ ਸਨ ਦੀ ਗੱਲ ਹੋਊ ਬਜ਼ੁਰਗੋ, ਇਹ ਕਿੰਨੇ ਕੁ ਸਮੇਂ ਪਹਿਲਾਂ ਦੀ ਗੱਲ ਹੋਊ ਅੰਦਾਜ਼ਾ?
ਉਹ ਦੇਖੋ ਜੀ, ਉਹ ਤਾਂ ਹੋ ਗਈ 6-20 ਸਾਲ ਦੀ ਗੱਲ ਹੋ।
ਅੱਛਾ, 125 ਸਾਲ, 125 ਸਾਲ ਪਹਿਲਾਂ। ਮਤਲਬ ਤੁਸੀਂ ਬਜ਼ੁਰਗਾਂ ਤੋਂ ਸੁਣਦੇ ਰਹੇ ਹੋ?
ਮੈਂ ਤਾਂ ਦੇਖੀਆਂ ਕੋਠੜੀਆਂ।
ਕੋਠੜੀਆਂ ਦੇਖੀਆਂ?
ਹਾਂ, ਢਹੀਆਂ ਕੋਠੜੀਆਂ, ਵੀ ਇੱਥੇ ਕੈਦ ਕਰਦੇ ਸਨ, ਬੁੱਢੇ ਦੱਸਦੇ ਹੁੰਦੇ ਜਾਣੇ। ਸਾਡੇ ਪਿਓ ਨੇ ਕਾਸੀ ਬਾਹਮਣ ਉਹਦੀ ਸੁੱਚੇ ਕੇ, ਸਮਝ ਇੱਥੇ ਤਾਂ ਕੈਦ ਕਰਦਾ ਹੁੰਦਾ ਸਰਦਾਰ।
ਕੈਦ ਕਰ ਦਿੰਦਾ ਸੀ।
ਹਾਂ, ਇਹਨੇ ਇਹ ਪਿੰਡ ਦੇ ਵਿੱਚ।
ਸਮਝ ਗਿਆ ਮੈਂ।
ਹਾਂ।
ਤੇ ਉਦੋਂ ਬਾਅਦ ਫਿਰ ਇਹ ਸਾਰੇ ਫਿਰ ਸੱਤ ਟਿੰਡ ਵਾਲਾ ਖੂਹ ਚੱਲਿਆ ਹਨਾ?
ਹਾਂ ਜੀ।
ਫੇਰ ਸੱਤ ਖੁੰਡ, ਬਿੱਡਾਂ ਵਾਲਾ।
ਹਾਂ, ਬਿੱਡਾਂ ਵਾਲਾ, ਸਾਰਾ ਪਿੰਡ ਵੀ ਭਰਦਾ ਪਿੰਡ ਆਪਣਾ।
ਸਾਰਾ ਪਿੰਡ।
ਘਰੇ ਲੋਕ ਪੰਖਦੇ ਝੋਰ, ਰਾਈਂ ਚੜ੍ਹਦੇ, ਝੋਰ ਚੜ੍ਹਦੇ, ਅਸੀਂ ਵੇਖੇ, ਮੈਂ ਵੀ ਪੰਜ ਬਿੱਡ ਚੱਲਦੇ ਮੈਂ ਦੇਖੇ ਨੇ।
ਅੱਛਾ।
ਪੰਜ।
ਪੰਜ ਬਿੱਡ ਚੱਲਦੇ ਦੇਖੇ।
ਪਹਿਲਾਂ ਕਹਿੰਦੇ ਸੱਤ ਅੱਠ ਚੱਲਦੇ ਸੀ। ਹਾਂ।